ਅਜੇ ਦੀ ਘਟਨਾ ਕੀ ਹਾਦਸਾ ਹੋਇਆ ਸਾਰੇ ਹੁਣ ਤੋਂ ਕੋਈ तकरीबन 20 ਮਿੰਟ ਪਹਿਲਾਂ ਦੀ ਗੱਲ ਹੈ ਚੰਡੀਗੜ੍ਹੋਂ ਆਪਣੀ ਬੱਸ ਆ ਰਹੀ ਫਰੋਹੀਪੁਰ ਜਾਣੀ ਸੀ ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਵਾਈਡਰ ਤੋਂ ਸ਼ੁਰੂ ਹੋਇਆ ਉੱਥੋਂ ਤੱਕ ਜੰਪ ਸੀ ਮੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਬੱਡੇ ਟੁੱਟ ਕੇ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵਿੱਚ ਗੱਡੀ ਪਲਟ ਗਈ ਆ ਤੇ ਕਿੰਨੀਆਂ ਕੁ ਸਵਾਰੀਆਂ ਸੀ ਸਵਾਰੀਆਂ ਸੀਗੇ ਲਗਭਗ 35-40 ਸਵਾਰੀਆਂ ਸੀਗੇ ਔਰ ਤਕਰੀਬਨ ਸਾਰੇ ਠੀਕ ਨੇ ਮਾਈਨਰ ਸੱਟਾਂ ਸੀਗੀਆਂ ਸਾਰੇ ਬਚਾਉਗੇ ਕਿ ਕਿੱਥੋਂ ਕਿੱਥੇ ਜਾ ਰਹੀ ਸੀ ਬੱਸ ਇਹ ਗੱਡੀ ਚੰਡੀਗੜ੍ਹ ਤੋਂ ਕੋਹੀਪੁਰ ਜਾ ਰਹੀ ਸੀ ਈ ਲੱਗਦਾ ਵੀ ਨੀਂਂਦ ਆਨ ਕਰਕੇ ਹੋਇਆ ਨਹੀਂ ਸਰ ਅਗਲੇ ਪਾਸੇ ਇਹ ਨੇ ਜਿਹਦੇ ਥੱਲੇ सस्पेंशन ਦੇ ਵਿੱਚ ਪਟੇ ਹੁੰਦੇ ਆ ਜੀ ਉਹ ਪਟਾ ਟੁੱਟ ਗਈ ਉਹਦੇ ਪਟਾ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀਅਰਿੰਗ ਫ੍ਰੀ ਹੋ ਜਾਂਦਾ ਈ ਔਰ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਵਾਈਡਰ ਨਾਲ ਤੇ ਜਿਹੜੇ ਸਵਾਰੀਆਂ ਕਿੰਨੀਆਂ ਕਿਹੜੇ ਵਿੱਚ ਕਿੰਨੀਆਂ ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਝੋਟ ਲੱਗੀ ਸੀਗੀ ਲਗਭਗ ਸਾਰੇ ਸੇਫ ਨੇਗੀ ਸਾਰੇ ਵਧੀਆ ਠੀਕ ਠਾਕ ਨੇ ਸਾਰੇ ਤੁਰ ਫਿਰ ਕੇ ਗਏ ਨੇ ਜੀ ਉਹ ਕੁੜੀ ਨੂੰ ਐਂਬੂਲੈਂਸ ਵਾਲਾ ਹਸਪਤਾਲ ਲੈ ਗਿਆ ਬਾਕੀ ਸਵਾਰੀਆਂ ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ ਉਹਨਾਂ ਦੇ ਕਢਾ ਕੇ ਉਹਨਾਂ ਨੂੰ ਉਹਦੀ ਮੰਜ਼ਿਲ ਤੱਕ ਪਹੁੰਚ ਦੇ ਗਏ ਠੀਕ ਹੈ ਨਾਮ ਦੱਸੋ ਮੇਰਾ ਨਾਮ ਸ਼੍ਰੀਸ਼ ਕੁਮਾਰ ਜੀ ਮੈਂ ਸਮਰਾਲਾ ਐਂਬੂਲੈਂਸ ਸਰਦਾਰੀ ਸਮਰਾਲਾ ਤੋਂ ਪ੍ਰਾਈਵੇਟ ਐਂਬੂਲੈਂਸ ਹੈ ਜੀ ਆਪਣੀ ਤੇ ਕੀ ਹਾਸਾ ਹੋਇਆ ਜਿਹੜਾ ਹੋਇਆ ਇਹ ਜੀ バス ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ ਬਸ ਪਲਟ ਗਈ ਸੀ ਜੀ ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਵੇਖ ਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮੁਲਾਜ਼ਮਾ ਪਰਚੀ ਕੱਢਦਾ ਨੋਵੀ ਉਹਦਾ ਫੋਨ ਆਇਆ ਜੀ ਕਹਿੰਦੇ ਵੀ ਬਸ ਪਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜ਼ਿਆਦਾ ਸਿੱਕ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ ਤੇ ਬਾਕੀ ਪੇਸ਼ੈਂਟ ਸੀਗੇ ਜੀ ਬਾਕੀ ਪਹਿਜਣ ਸੀ ਨਹੀਂ ਠੀਕ ਸੀਗੇ ਜੀ ਜਿਹੜੇ ਤੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਤ ਕਿੰਨੇ ਨੇ ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਜੀ ਤੇ ਇੱਕ ਪੇਸ਼ੈਂਟ ਠੀਕ ਆ ਜੀ ਕਿੰਨੇ ਵਜੇ ਹਾਦਸਾ ਇਹ ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਠੀਕ ਆ ਮਤ ਤੁਹਾਡੇ ਮੇਰਾ ਨਾਮ ਪਿੱਪਲ ਸਿੰਘ ਹੈ ਕਿੱਥੋਂ ਕਿੱਥੇ ਜਾ ਰਹੇ ਸੀ ਅਸੀਂ ਚੰਡੀਗੜ੍ਹ ਤੋਂ ਮੋਗੇ ਜਾ ਰਹੇ ਸੀ ਜੀ ਕੀ ਹੋਇਆ ਕੀ ਹਾਦਸਾ ਹੋਇਆ ਤੇ ਰਸਤੇ 'ਚ ਬੱਸ ਦਾ ਐਕਸਲ ਥੱਲੇ ਟੁੱਟ ਗਿਆ ਜੀ ਤੇ ਉਹਦੇ ਕਰਕੇ ਬੱਸ ਮਤਰਾ ਆਪਣਾ ਬੈਲੈਂਸ ਖੋ ਲਿਆ ਤੇ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਸੰਭਲ ਪਾਏ ਉਹ ਬੱਸ ਸੇ ਪਲਟੀ ਮਾਰ ਗਈ। ਤੋਂ ਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪ੍ਰਮਾਤਮਾ ਨਾਲੋਂ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿ ਕਿਸੇ ਨੂੰ ਮੇਜਰ ਸੱਟ ਨਹੀਂ ਆਈ। ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼ ਉਹ ਵੀ ਸੇਫ ਨੇ। ਕਿ ਮਿੱਤਰੋ ਉਹਨਾਂ ਨੂੰ ਇੰਨੀ ਜ਼ਿਆਦਾ ਸੱਟ ਨਹੀਂ। ਮਿੱਤਰੋ ਠੀਕ ਨੇ ਬਿਲਕੁਲ ਕੋਈ ਹੋਰ ਹੌਂਦੀ ਗੱਲ ਨਹੀਂ ਜੀ। ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਟੜੀ ਤੋਂ ਨਹੀਂ ਹੋਇਆ। ਹਾਂਜੀ ਬੱਸ ਦੇ ਥੱਲੇ ਉਹੀ ਦੱਸ ਦਿਆ ਹੈ। ਡਾਇਰੈਕਟਰ ਨੇ

ਐਕਸੀਡੈਂਟ ਹੋਇਆ ਜਿਹਦੇ ਤੇ ਬੱਸ ਪਲਟ ਗਈ ਸੀ ਤਿੰਨ ਪੇਸ਼ੈਂਟ ਆਏ ਆ ਗਏ ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ ਇੱਕ ਜਸਵਿੰਦਰ ਕੌਰ ਸਾਰੇ ਕੀ ਇੱਕੰਮ ਫ੍ਰੀਪ ਹੋ ਗਏ ਹਨਾ ਪੇਸ਼ੈਂਟ ਜਿੰਨੇ ਆਪਣੇ ਸਟੇਬਲ ਨੇ ਉਹਨਾਂ ਨੂੰ ਦੇਖ ਲਿੱਤਾ ਗਿਆ ਹੈ ਅਸੀਂ ਦਵਾਈਆਂ ਦੇ ਦਿੱਤੀਆਂ ਨੇ ਕੋਈ ਲੈਪਰ ਮਰਾ ਕਿਸ ਤਰ੍ਹਾਂ ਨਹੀਂ ਨਹੀਂ ਕੋਈ ਰੈਕਟਰ ਨਹੀਂ ਦਿੱਤਾ ਪੇਸ਼ੈਂਟ ਨਹੀਂ ਨਹੀਂ ਬਿਲਕੁਲ ਠੀਕ ਹੈ ਬਚਾਓ ਜੀ ਕੇ ਸਰ